ਉਹ ਚੱਲ ਕੋਈ ਗੱਲ ਨਹੀਂ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ। ਹੁਣ ਅਸੀਂ ਇਹੋ ਕਮਾਵਾਂਗੇ ਤੇ ਤਾਂ ਹੀ ਖਾਣਾ ਵਾ।
ਰਮਨ, ਮੈਨੂੰ ਤੇ ਕਦੀ ਕਦੀ ਲੱਗਦਾ ਵੀ ਮੇਰੇ ਕੋਲ ਨਾ ਗਲਤ ਕੰਮ ਹੋ ਗਿਆ ਵਾ। ਮੈਨੂੰ ਇਹ ਆ ਵੀ ਭਾਵੇਂ ਕੋਈ ਪੈਸਾ ਧੇਲਾ ਲੈ ਕੇ ਨਾ ਤੇ ਜੋਬਨ ਨੂੰ ਮਨਾ ਕੇ ਲਿਆ ਦੇ ਨਾ, ਤੇ ਮੈਂ ਕਹਿੰਦਾ ਘਰ ਆ ਜੇ ਤੇ ਸਭ ਤੋਂ ਵਧੀਆ ਹੋ ਜੇ।
ਨਹੀਂ ਦੀਦੀ, ਰਸੋਈ ਦਾ ਤਾਂ ਸਾਰਾ ਹੋ ਹੀ ਗਿਆ ਵਾ, ਤੇ ਨਾਲੇ ਮੈਂ ਆਪਣੇ ਵੰਡੇ ਦਾ ਤਾਂ ਸਾਰਾ ਕਰ ਹੀ ਲਿਆ ਵਾ, ਤੇ ਜੇ ਤੁਹਾਡਾ ਰਹਿੰਦਾ ਆ ਤੇ ਉਹ ਵੇਖ ਲਓ ਤੁਸੀਂ।
ਆਪਣੇ ਵੰਡੇ ਦਾ? ਅਸੀਂ ਵੱਖ ਕਦੋਂ ਕਦੇ ਹੋ ਗਏ ਆ?
ਮੇਰੀ ਗੱਲ ਸੁਣੋ, ਇੱਧਰ ਨੂੰ ਕੀ ਵੇਖੀ ਜਾਣ ਡਏ ਜੇ?
ਵੇਖਣਾ ਰਮਨ ਕੀ ਆ, ਲੋਕੀ ਕੱਦੂ ਕਰਨ ਡਏ ਆ, ਆਪਣਾ ਆਪਣਾ ਕੰਮ ਕਰਨ ਡਏ ਆ, ਉਹ ਵੇਖਣ ਡਿਆ ਕੀ ਬਣ ਡਿਆ।
ਤੇ ਲੈ ਦੱਸ, ਲੋਕੀ ਕੰਮ ਕਰਨ ਡਏ ਆ ਤੇ ਤੁਸੀਂ ਵੀ ਪੈਲੀ ਵਿੱਚ ਜਾਓ। ਤੁਸੀਂ ਝੋਨਾ ਕਦੋਂ ਲਾਉਣਾ ਵਾ? ਲੋਕਾਂ ਨੇ ਤਾਂ ਸਾਰਾ ਸਾਰਾ ਲਾ ਲਿਆ ਵਾ।
ਰਮਨ, ਮੇਰਾ ਪੈਲੀ 'ਚ ਜਾਣ ਨੂੰ ਦਿਲ ਹੀ ਨਹੀਂ ਕਰਦਾ ਤੇ।
ਦਿਲ ਨਹੀਂ ਕਰਦਾ? ਕਿਉਂ, ਕਿਹੜੀ ਗੱਲੋਂ ਦਿਲ ਨਹੀਂ ਕਰਦਾ?
ਜਿਹੜਾ ਮੈਨੂੰ ਮਿਲਦਾ ਉਹ ਕਹਿੰਦਾ ਵੀ ਜੋਬਨ ਕਿੱਥੇ ਗਿਆ, ਤੇ ਉਹਨੂੰ ਕੀ ਦੱਸਾਂ ਵੀ ਕਿੱਥੇ ਆ ਜੋਬਨ।
ਲੈ ਦੱਸ, ਲੋਕਾਂ ਨੂੰ ਪਤਾ ਤੇ ਲੱਗਣਾ ਹੀ ਆ, ਅੱਜ ਨਾ ਲੱਗੂਗਾ, ਮਹੀਨੇ ਨੂੰ ਲੱਗ ਜੂਗਾ। ਹੁਣ ਇਹ ਥੋੜਾ ਵੀ ਉਹਦਾ ਕਰਕੇ ਅਸੀਂ ਘਰ ਦੇ ਕੰਮ ਛੱਡ ਦੇਣੇ ਆ।
ਉਹ ਯਾਰ, ਮੈਨੂੰ ਅੱਗੇ ਉਹਨਾਂ ਨੇ ਇੱਕ ਦੋ ਵਾਰੀ ਪੁੱਛਿਆ ਤੇ ਮੈਂ ਕਿਹਾ ਵੀ ਸਹੁਰੇ ਗਿਆ ਵਾ ਤੇ ਉਹਨੇ ਆ ਜਾਣਾ ਵਾ। ਤੇ ਉਹ ਕਹਿੰਦੇ ਵੀ ਸਹੁਰੇ ਹੋਇਆ ਕਿਤੇ ਦੋ ਚਾਰ ਦਿਨ, ਕਿ ਇੰਨੇ ਦਿਨ ਥੋੜ੍ਹੇ ਸਹੁਰੇ ਲਾਉਣ ਡਿਆ ਉਹ।
ਉਹ ਚੱਲ ਕੋਈ ਗੱਲ ਨਹੀਂ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ। ਹੁਣ ਅਸੀਂ ਇਹੋ ਕਮਾਵਾਂਗੇ ਤੇ ਤਾਂ ਹੀ ਖਾਣਾ ਵਾ। ਸਾਰੀ ਲੇਬਰ ਲੱਗੀ ਆ, ਤੇ ਜੇ ਤੁਸੀਂ ਕੰਮ ਨਾ ਕਰੋਗੇ ਤੇ ਕੰਮ ਪਛੇਤਾ ਹੋ ਜਾਣਾ ਵਾ।
ਰਮਨ, ਮੈਨੂੰ ਤੇ ਕਦੀ ਕਦੀ ਲੱਗਦਾ ਵੀ ਮੇਰੇ ਕੋਲ ਨਾ ਗਲਤ ਕੰਮ ਹੋ ਗਿਆ ਵਾ। ਮੈਨੂੰ ਇਹ ਆ ਵੀ ਭਾਵੇਂ ਕੋਈ ਪੈਸਾ ਧੇਲਾ ਲੈ ਕੇ ਨਾ ਤੇ ਜੋਬਨ ਨੂੰ ਮਨਾ ਕੇ ਲਿਆ ਦੇ ਨਾ, ਤੇ ਮੈਂ ਕਹਿੰਦਾ ਘਰ ਆ ਜੇ ਤੇ ਸਭ ਤੋਂ ਵਧੀਆ ਹੋ ਜੇ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਕਿੱਦਾਂ ਘਰ ਆ ਜਾਊਗਾ ਉਹ? ਮਗਰ ਵੀ ਉਹਦੇ ਤੁਸੀਂ ਗਏ, ਕੋਈ ਫੋਨ ਹੀ ਕਰੇ ਜਾਂ ਸਾਡਾ ਫੋਨ ਚੁੱਕੇ, ਤੁਹਾਨੂੰ ਪਤਾ ਤੇ ਹੋਵੇ ਹੈ ਕਿੱਥੇ ਆ। ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਆਪ ਹੀ ਜਾ ਕੇ ਲੈ ਆਓ, ਪਰ ਪਤਾ ਹੀ ਨਹੀਂ ਗਾ ਹੈ ਕਿੱਥੇ ਆ, ਤੇ ਕਿੱਦਾਂ ਜਾ ਕੇ ਲੈ ਆਓਗੇ ਉਹਨੂੰ ਤੁਸੀਂ?
ਰਮਨ, ਕਿਸੇ ਨੇ ਵੇਖਿਆ ਉਹਨੂੰ ਹੈਗਾ ਸੀ, ਪਰ ਇਹ ਨਹੀਂ ਦੱਸਿਆ ਨਾ ਵੀ ਉਹ ਕਿਹੜੇ ਪਿੰਡ 'ਚ ਰਹਿੰਦਾ ਵਾ। ਹੁਣ ਮੈਂ ਕਿੱਦਾਂ ਜਾ ਕੇ ਲੈ ਆਵਾਂ ਉਹਨੂੰ?
ਇਹੋ ਹੀ ਤੇ ਗੱਲ ਵਾ। ਚੱਲ ਜਿੱਦਾਂ ਤੁਸੀਂ ਮਨ ਵਿੱਚ ਸੋਚਣ ਡਏ ਜੇ ਵੀ ਮੈਂ ਜਾ ਕੇ ਉਹਨੂੰ ਲੈ ਆਵਾਂ, ਥੋੜ੍ਹੀ ਬਹੁਤੀ ਹਮਦਰਦੀ ਤਾਂ ਉਹਦੇ ਦਿਲ ਵਿੱਚ ਵੀ ਚਾਹੀਦੀ ਹੈ ਨਾ ਵੀ ਮੈਨੂੰ ਛੋਟੇ ਹੁੰਦੇ ਨੂੰ ਪਾਲਿਆ ਵਾ। ਚੱਲ ਗੁੱਸਾ ਹੁੰਦਾ ਵਾ ਬੱਚੇ ਨੂੰ, ਫੋਨ ਕਰਕੇ ਪੁੱਛਦਾ ਵੀ ਡੈਡੀ ਜੀ ਕੀ ਹਾਲ ਵਾ, ਝੋਨਾ ਲੱਗਾ ਵਾ ਕਿ ਨਹੀਂ? ਚੱਲ ਤੁਸੀਂ ਜਾਂਦੇ ਹੋ ਤਾਂ ਉਹਨੂੰ ਲੈ ਆਉਂਦੇ ਹੋ।
ਰਮਨ, ਇੱਥੇ ਕਿੰਨਾ ਸੁੱਖ ਸੀ ਉਹਨੂੰ, ਬਾਹਰੋਂ ਕੰਮ ਕਰਕੇ ਆਉਂਦਾ ਸੀ ਤੇ ਪੱਖੇ ਥੱਲੇ ਬੈਠਾ ਰਹਿੰਦਾ ਸੀ। ਹੁਣ ਮੈਨੂੰ ਕਿਸੇ ਨੇ ਦੱਸਿਆ ਵੀ ਦਿਹਾੜੀ ਕਰਦਾ, ਮੈਂ ਵੇਖਿਆ ਉਹਨੂੰ।
ਚੱਲ ਨਹੀਂ ਭੱਲ ਪਚੀ ਤੇ ਫਿਰ ਇਹੋ ਕੰਮ ਹੀ ਕਰਨੇ ਆ, ਹੋਰ ਕੀ ਕਰਨਾ ਵਾ? ਵੇਖ ਲਓ, ਭਰਾਵਾਂ ਨੇ ਵੀ ਮੂੰਹ ਨਹੀਂ ਲਾਇਆ।
ਉਹ ਭਰਾਵਾ ਰਮਨ, ਕੀ ਮੂੰਹ ਲਾਉਣਾ ਸੀ ਉਹਨਾਂ ਨੂੰ, ਇਹ ਸੀ ਵੀ ਕਿਤੇ ਅੱਧ ਨਾ ਲੈ ਲੇ ਫੇਰ।
ਆਹ ਤੇ ਹਿੱਸਾ ਫੇਰ ਮੰਗਣਾ ਸੀ ਇਹਨੇ, ਤਾਂ ਕਰਕੇ ਉਹਨਾਂ ਕੱਢਿਆ ਵੀ ਜਿੱਥੋਂ ਆਇਆ ਉੱਥੇ ਚਲ ਜਾ। ਇੱਥੇ ਹੁਣ ਕਿੱਦਾਂ ਆ ਜਾਂਦਾ ਆਪੇ? ਸ਼ਰਮ ਖਾਦੀ ਹੋਣੀ ਆ ਨਾ, ਕਿੱਦਾਂ ਬੋਲ ਕੇ ਆਇਆ ਉਹਨਾਂ ਦੇ ਨਾਲ, ਤਾਂ ਆਪਣੇ ਆਪ ਸਮਾਨ ਲੈ ਕੇ ਕਿੱਦਾਂ ਉਹ ਘਰ 'ਚ ਜਾਊਂਗਾ।
ਰਮਨ, ਬੱਚਿਆਂ ਨੂੰ ਮਾਂ ਪਿਓ ਝਿੜਕਦਾ ਹੀ ਆ, ਇਹਦਾ ਮਤਲਬ ਇਹ ਥੋੜਾ ਵੀ ਪਿੰਡ ਘਰ ਛੱਡ ਕੇ ਚੱਲ ਜੀਦਾ ਵਾ ਆਪਣਾ।
ਉਹੀ ਤਾਂ ਗੱਲ ਵਾ, ਦੋਵੇਂ ਜਾਣੇ ਇੱਕੋ ਜਿਹੇ ਹੋ ਗਏ। ਚੱਲ ਜੇ ਇੱਕ ਨੇ ਗਲਤੀ ਕੀਤੀ ਸੀ, ਦੂਜਾ ਜੀ ਸਮਝਾਉਂਦਾ, ਆਪੇ ਸਾਰੀ ਗੱਲ ਦਾ ਹੱਲ ਹੋ ਜਾਂਦਾ। ਉਹ ਤੇ ਇੱਕ ਨੇ ਗਲਤੀ ਕੀਤੀ, ਦੂਜੇ ਨੇ ਉੱਤੇ ਕੱਖ ਪਾਏ, ਦਵਾ ਦਵ ਕੱਪੜੇ ਪਾਏ ਤੇ ਬਾਹਰ ਚਲ ਗਏ। ਕੀ ਕਰਨਾ ਫਿਰ? ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਫਿਰ ਵੀ ਜਾ ਕੇ ਪੈਲੀ ਦਾ ਕੰਮ ਵੇਖੋ। ਜੇ ਨਹੀਂ ਕੱਲਿਆਂ ਕੋ ਹੁੰਦਾ ਤੇ ਕਿਸੇ ਨੂੰ ਨਾਲ ਲਾ ਲਓ, ਦਿਹਾੜੀ ਤੇ ਲਾ ਲਓ ਕਿਸੇ ਨੂੰ, ਕੰਮ ਤੇ ਕਰਨਾ ਹੀ ਪੈਣਾ ਵਾ।
ਰਮਨ, ਭਾ ਜੀਤੇ ਹੁਣਾਂ ਦੀ ਪੈਲੀ ਆ ਸਾਡੇ ਲਾਗੇ, ਉਹ ਡਿਆ ਸੀ ਕੱਦੂ ਕਰਨ ਤੇ ਉਹਨੇ ਜਦੋਂ ਵੇਖਿਆ ਵੀ ਇਹਨਾਂ ਦੀ ਮੋਟਰ ਬੰਦ ਵਾ ਤੇ ਉਹਨੇ ਛੱਡ ਕੇ ਤੇ ਕੱਦੂ ਦਿੱਤਾ ਵਾ ਕਰ। ਤੇ ਮੈਂ ਨਾ ਹੁਣ ਲਾਬਿਆਂ ਨੂੰ ਕਿਹਾ ਤੇ ਹੈਗਾ ਵਾ ਤੇ ਕਹਿੰਦਾ ਕੋਈ ਨਹੀਂ ਕਰ ਦਿੰਦਾ ਵਾ।
ਤਾਂ ਹੀ ਤਾਂ ਤੁਹਾਨੂੰ ਮੈਂ ਕਿਹਾ ਵਾ, ਲੋਕੀ ਸਾਡੀ ਮੋਟਰ ਚਲਾ ਕੇ ਕੱਦੂ ਕਰਨ ਡਏ ਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਡਿਆ ਵੀ ਮੈਂ ਵੀ ਕੋਈ ਨਾ ਕੋਈ ਕੰਮ ਕਰਾਂ ਆਪਣਾ।
ਉਹ ਚੱਲ ਕਿੱਲਾ ਕੁ ਉਹਨੇ ਕੱਦੂ ਕਰਤਾ ਵਾ, ਹੁਣ ਮੈਂ ਲਾਬਿਆਂ ਨੂੰ ਕਹਿੰਦਾ ਤੇ ਆਪੇ ਲਾ ਦਿੰਦੇ ਆ।
ਜਾਓ ਜਾ ਕੇ ਤੇ ਹੋ ਕੇ ਆਓ ਉਹਨਾਂ ਵੱਲੋਂ।
ਚੱਲ ਮੈਂ ਮਾਰਦਾ ਫੇਰਾ ਉਹਨਾਂ ਨੂੰ।
ਮੈਂ ਤੇ ਸੋਚਿਆ ਸੀਗਾ ਵੀ ਜੋਬਨ ਘਰੋਂ ਚਲ ਜੂਗਾ ਤੇ ਘਰ ਸਾਡਾ ਸਵਰਗ ਬਣ ਜੂਗਾ, ਪਰ ਮੈਨੂੰ ਨਹੀਂ ਪਤਾ ਵੀ ਆਹ ਜਿਹੜੀ ਗੱਲ ਵਾ ਨਾ, ਇਹਨਾਂ ਦੇ ਦਿਮਾਗ ਦੇ ਵਿੱਚ ਘਰ ਕਰ ਜਾਣੀ ਆ। ਮੈਨੂੰ ਹੁਣ ਸਮਝ ਨਹੀਂ ਆਉਣ ਡਈ ਵੀ ਇਹਨਾਂ ਦੇ ਦਿਮਾਗ ਵਿੱਚੋਂ ਇਹ ਗੱਲ ਕੱਢਾਂ ਤੇ ਕਿੱਦਾਂ ਕੱਢਾਂ, ਕਿਹਦੀ ਸਲਾਹ ਲਵਾਂ। ਮੈਨੂੰ ਕੋਈ ਨਾ ਕੁਝ ਕਰਨਾ ਹੀ ਪੈਣਾ ਵਾ, ਨਹੀਂ ਤੇ ਹਰ ਟਾਈਮ ਨਾ ਜੋਬਨ ਦਾ ਹੀ ਨਾਂ ਜਪਦੇ ਰਹਿੰਦੇ ਆ, ਨਾ ਇਹਨਾਂ ਨੂੰ ਕੰਮ ਦਾ ਨਾ ਧੰਦੇ ਦਾ।
ਬੋਲਦੇ ਨਹੀਂ, ਫੋਨ ਫੜ ਕੇ ਖਲੋਤੇ ਜੇ।
ਫੋਨ ਫੜ ਕੇ ਕੀ ਖਲੋਣਾ ਜੋਤ? ਇੱਕ ਜੀ ਕਰਨ ਡਿਆ ਵਾ ਵੀ ਪਿੰਡ ਡੈਡੀ ਨੂੰ ਫੋਨ ਕਰਾਂ। ਲੋਕੀ ਕੱਦੂ ਕਰਨ ਡੇ ਆ, ਝੋਨੇ ਲਾਉਣ ਡੇ ਆ। ਮੈਂ ਸੋਚਣ ਡਿਆ ਸੀਗਾ ਵੀ ਐਤਕੀ ਸਾਰੇ ਕੰਮ ਇਕੱਲੇ ਕਰਨ ਡੇ ਹੋਣੇ ਆ।
ਵੇਖ ਲਓ ਤੁਸੀਂ ਕਿੱਦਾਂ ਕਰਨਾ ਫਿਰ, ਜਾਂ ਡੈਡ ਜੀ ਨਾਲ ਗੱਲ ਕਰ ਲਓ। ਪਰ ਗੱਲ ਕਰਨ 'ਚ ਇਹ ਵੀ ਆ ਨਾ, ਜੇ ਅੱਗੋਂ ਗੁੱਸੇ 'ਚ ਬੋਲੇ ਜਾਂ ਮੰਮੀ ਹੁਣਾਂ ਫੋਨ ਚੁੱਕ ਲਿਆ, ਫਿਰ ਕੀ ਕਰੋਗੇ?
ਇਸੇ ਗੱਲੋਂ ਡਰਦਾ ਤੇ ਫੋਨ ਨਹੀਂ ਕਰਨ ਡਿਆ ਮੈਂ। ਤੇ ਜੇ ਮੈਂ ਫੋਨ ਕੀਤਾ ਤੇ ਫੇਰ ਵੱਧ ਘੱਟ ਗੱਲ ਕਰਨਗੇ ਕੋਈ। ਉੱਦਾਂ ਮੈਂ ਇੱਕ ਚੀਜ਼ ਸੋਚਣ ਡਿਆ ਸੀਗਾ ਵੀ ਉੱਦਾਂ ਲੱਭਣ ਡੇ ਹੋਣਗੇ ਸਾਨੂੰ ਕਿ ਨਹੀਂ ਉਹ?
ਇਹ ਤੇ ਹੁਣ ਉਹਨਾਂ ਦੀ ਆਪਣੀ ਸੋਚ ਆ ਨਾ। ਤੁਹਾਨੂੰ ਪਤਾ ਡੈਡ ਜੀ ਤੇ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦੇ, ਤੇ ਮੰਮੀ ਦਾ ਮੈਂ ਕੁਝ ਕਹਿ ਨਹੀਂ ਸਕਦੀ। ਉਹ ਤੇ ਅੰਦਰੋਂ ਅੰਦਰੀ ਬਥੇਰਾ ਆਪਣੇ ਆਪ ਝੁਰਦੇ ਹੋਣੇ ਆ, ਪਰ ਹੁਣ ਕੀ ਪਤਾ ਵਾ ਮੰਮੀ ਤੇ ਰੁਪਿੰਦਰ ਦੀਦੀ ਉਹਨਾਂ ਦੀ ਪੇਸ਼ ਜਾਣ ਵੀ ਦਿੰਦੇ ਕਿ ਨਹੀਂ।
ਗੱਲ ਤੇ ਸਹੀ ਹੈ ਓਦਾਂ ਵੈਸੇ। ਚਲ ਕੋਈ ਨਹੀਂ, ਵੇਖ ਲੈਂਦੇ ਆ। ਜੇ ਕਿਤੇ ਉਧਰ ਨੂੰ ਫੇਰਾ ਫੂਰਾ ਵੱਜੂਗਾ ਤੇ ਵੇਖ ਆਊਂਗਾ ਭਲਾ ਵੀ ਲੱਗਾ ਝੋਨਾ ਕਿ ਨਹੀਂ ਅਜੇ।
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ, ਜੇ ਤੁਹਾਡਾ ਬਹੁਤਾ ਜੀ ਕਰਨ ਡਿਆ ਤੇ ਤੁਸੀਂ ਡੈਡ ਜੀ ਨੂੰ ਮਿਲ ਹੀ ਆਓ ਫੋਨ
ਨਹੀਂ ਨਹੀਂ, ਮੈਂ ਜਾਣਾ ਨਹੀਂ ਹੈਗਾ। ਜੇ ਮੈਂ ਗਿਆ ਨਾ, ਮੁੜ ਕੇ ਫੇਰ ਕੋਈ ਨਾ ਕੋਈ ਗੱਲ ਹੋ ਜਾਣੀ ਹੈ। ਤੇ ਉੱਤੋਂ ਮੰਮੀ, ਤੁਹਾਨੂੰ ਤੇ ਪਤਾ ਹੀ ਉਹਨਾਂ ਦਾ ਸੁਭਾਅ ਕਿੱਦਾਂ ਦਾ ਵਾ, ਹਨਾ? ਕੋਈ ਨਹੀਂ, ਤੁਸੀਂ ਕਰੋ ਕੰਮ, ਮੈਂ ਵੇਖਾਂ ਕੋਈ।
ਵੇਖ ਲਓ ਤੁਸੀਂ ਜਿੱਦਾਂ ਕਰਨਾ।
ਬਲਜੀਤ ਸਿੰਘ ਜੀ, ਕਿੱਧਰ ਫਿਰਦੇ ਜੇ ਅੱਜ ਪੱਗ ਬੰਨ੍ਹ ਕੇ?
ਸਤਿ ਸ਼੍ਰੀ ਅਕਾਲ ਭਾਜੀ। ਮੈਂ ਯਾਰ ਸ਼ਹਿਰ ਗਿਆ ਸੀ।
ਹੋਰ ਸੁਣਾਓ, ਠੀਕ ਠਾਕ?
ਸ਼ਹਿਰੋਂ ਆਉਂਦਾ ਆਉਂਦਾ ਲਾਈਟ ਆਉਣ ਡਈ ਤੇ ਮੇਰਾ ਇਰਾਦਾ ਗੇੜਾ ਮਾਰ ਹੀ ਜਾਵਾਂ।
ਅੱਛਾ ਅੱਛਾ।
ਤੇ ਕੱਦੂ ਕਰਨ ਵਾਲੇ ਸੀ ਤੇ ਮੈਂ ਕਿਹਾ ਵੇਖਾਂ ਜੇ ਤੇ ਭਰ ਗਏ, ਹੋ ਗਈ ਹੈ ਪੈਲੀ 'ਚ ਪਾਣੀ ਹੋ ਗਿਆ ਤੇ ਫਿਰ ਕਰੀਏ ਕੱਦੂ। ਹੁਣ ਲੋਕਾਂ ਲਾ ਲਿਆ, ਹੋ ਗਿਆ ਪਾਣੀ।
ਆ ਤੁਹਾਡੇ ਤੇ ਹੋ ਹੀ ਗਿਆ ਵਾ।
ਤੇ ਤੁਸੀਂ ਨਹੀਂ ਲਾਉਣ ਡੇ, ਇੰਨੀ ਲਾਈਟ ਆਉਂਦੀ, ਤੁਸੀਂ ਨਹੀਂ ਕੱਦੂ ਕੀਤਾ ਅਜੇ?
ਯਾਰ ਕੱਦੂ ਕੀ ਕਰਨਾ ਸੀ, ਇਦਾਂ ਹੀ ਬਸ। ਹੋਰ ਨਾ ਪੁੱਛ ਯਾਰ ਤੂੰ ਕਰਦਾ।
ਕੀ ਗੱਲ?
ਉਹ ਜੋਬਨ ਗਿਆ ਸੀ ਆਪਣੇ ਕਿਤੇ ਕੰਮ,
ਅੱਛਾ,
ਤੇ ਮੈਨੂੰ ਤਾਂ ਕਹਿੰਦਾ ਸੀ ਮੈਂ ਆ ਜਾਣਾ ਛੇਤੀ, ਅਜੇ ਤੱਕ ਆਇਆ ਨਹੀਂ ਆ। ਤੇ ਮੈਂ ਕਿਹਾ ਚੱਲ ਆਉਂਦਾ ਤੇ ਫੇਰ ਹੀ ਲਾਉਂਦੇ ਆ।
ਕੰਮਾਂ ਦੇ ਦੇਣਾ ਭਾਜੀ, ਤੇ ਉਹਨੂੰ ਕਿੱਥੇ ਘੱਲਦਾ ਕੰਮਾਂ ਦੇ ਦਿਨਾਂ 'ਚ ਤੁਸੀਂ?
ਉਹ ਭਾ ਬਲਜੀਤ, ਉਹਨੂੰ ਨਾ ਥੋੜ੍ਹਾ ਜਿਹਾ ਆਪਣਾ ਨਿੱਜੀ ਕੰਮ ਸੀ ਕੋਈ, ਉਹ ਨੌਕਰੀ ਨਾਕਰੀ ਲੱਭਦਾ ਫਿਰਨ ਡਿਆ ਵਾ।
ਅੱਛਾ, ਠੀਕ ਆ, ਠੀਕ ਆ। ਹੁਣ ਆਹ 4-5 ਕਿੱਲੇ ਕੱਦੂ ਕੀਤਾ ਤੇ ਇਹ ਵੀ ਜ਼ਰੂਰੀ ਸੀ, 2-4 ਦਿਨ ਰੁਕ ਕੇ ਚੱਲ ਜਾਂਦਾ, ਇਹ ਪਹਿਲਾਂ ਆਹ ਕੰਮ ਨਿਬੇੜ ਲੈਂਦਾ।
ਉਹ ਤੁਹਾਨੂੰ ਪਤਾ ਹੀ ਆ ਭਾ ਬਲਜੀਤ ਸਿੰਘ, ਬੱਚੇ ਕਿੱਥੇ ਮੰਨਦੇ ਆ।
ਹੂੰ।
ਮੈਨੂੰ ਤਾਂ ਕਹਿੰਦਾ ਸੀ ਵੀ ਮੈਂ ਆ ਜਾਣਾ ਵਾ ਛੇਤੀ।
ਮੈਂ ਦੋ ਵਾਰੀ ਫੋਨ ਲਾਇਆ ਉਹਨੂੰ, ਫੋਨ ਉਹਦਾ ਸੁੱਚ ਆਫ ਆ ਰਿਹਾ।
ਅੱਛਾ। ਉਹ ਜਿੱਥੇ ਗਿਆ ਵਾ ਨਾ, ਉੱਥੇ ਸਿਮ ਨਹੀਂ ਨਾ ਚੱਲਦੀ ਏ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਚਲੋ ਜੇ ਜੋਬਨ ਨਹੀਂ ਨਾ ਆਇਆ ਤੇ ਜੇ ਤੁਹਾਨੂੰ ਮੇਰੀ ਹੈਲਪ ਦੀ ਲੋੜ ਪਊ ਨਾ, ਪਾਣੀ ਤੁਹਾਡੇ ਹੋ ਗਿਆ, ਜੇ ਮੇਰੀ ਹੈਲਪ ਦੀ ਲੋੜ ਪਊ ਨਾ ਤੇ ਦੱਸ ਦਿਓ, ਟਰੈਕਟਰ ਲਿਆ ਕੇ ਤੇ ਫਿਰ ਕਰ ਦਿਆਂਗੇ ਕੱਦੂ।
ਉਹ ਕੋਈ ਗੱਲ ਨਹੀਂ ਬਲਜੀਤ ਭਾ, ਜੇ ਲੋੜ ਪਈ ਨਾ ਮੈਂ ਫਿਰ ਤੁਹਾਨੂੰ ਫੋਨ ਕਰ ਦੂੰਗਾ। ਤੇ ਫਿਰ ਤੁਸੀਂ, ਹਾਂ,
ਹਾਂ, ਠੀਕ ਆ, ਦੱਸ ਦਿਓ ਤੁਸੀਂ ਮੈਨੂੰ ਫੋਨ ਕਰ ਦਿਓ। ਹੈਂ, ਤੇ ਬੱਚਿਆਂ ਦਾ ਸੁਣਾਓ ਕੀ ਹਾਲ ਆ?
ਬੱਚਿਆਂ ਦੀ ਬੜੀ ਕਿਰਪਾ ਮਾਲਕ ਦੀ।
ਠੀਕ ਹੈ, ਚਲੋ ਵਧੀਆ ਹੀ ਚਾਹੀਦਾ ਫਿਰ।
ਹਾਂ, ਬੇਟੀ ਦਾ ਆਉਂਦਾ ਫੋਨ ਫਾਨ, ਠੀਕ ਆ, ਆਪਣੇ ਘਰ ਸੌਖੀ ਆ।
ਠੀਕ ਹੈ, ਚਲੋ ਵਧੀਆ, ਜੇ ਬੱਚੇ ਠੀਕ ਆ ਤੇ ਮਾਂ ਪਿਓ ਖੁਸ਼ ਨੇ, ਬੱਚਿਆਂ ਦਾ ਕਰਕੇ ਮਾਂ ਪਿਓ ਆ।
ਹਾਂ, ਬਹੁਤ ਵਧੀਆ। ਉਹ ਆਹੋ, ਬਿਲਕੁਲ ਜੀ ਬਿਲਕੁਲ।
ਤੇ ਬੱਚੇ ਆਪਣੇ ਘਰ ਸੌਖੇ ਨੇ ਤੇ ਫਿਰ ਮਾਂ ਪਿਓ ਨੂੰ ਵੀ ਖੁਸ਼ੀ ਹੁੰਦੀ ਹੈ ਇਹ ਚੀਜ਼ ਦੀ।
ਹਾਂਜੀ ਹਾਂਜੀ ਹਾਂਜੀ।
ਚਲੋ ਚੰਗਾ ਭਾਜੀ, ਫਿਰ ਮੈਂ ਹੁਣ ਚੱਲਦਾ ਵਾਂ, ਮੈਨੂੰ ਛੁੱਟੀ ਦਿਓ।
ਚੰਗਾ ਬਲਜੀਤ ਸਿੰਘ ਜੀ, ਔਰ ਮੈਂ ਕਹਿੰਦਾ ਚਾਹ ਪੀ ਕੇ ਚੱਲ ਜਾਂਦੇ।
ਨਹੀਂ ਬਸ ਵੀਰ ਜੀ, ਤੁਸੀਂ ਇੱਦਾਂ ਵਾ ਕਿ ਹੁਣ ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਲੋੜ ਪਵੇ, ਸ਼ਰਮਾਉਣਾ ਨਹੀਂ, ਫੋਨ ਮਾਰਿਓ, ਟਰੈਕਟਰ ਜਾਂ ਤੁਸੀਂ ਖੁਦ ਲਿਆ ਕੇ ਆਣ ਕੇ ਕੱਦੂ ਕਰ ਲਿਓ।
ਹਾਂ, ਚਲੋ ਠੀਕ ਆ ਭਾਜੀ, ਠੀਕ ਹੈ ਜੀ,
ਠੀਕ ਹੈ, ਜਾਂ ਮੇਰੀ ਹੈਲਪ ਦੀ ਲੋੜ ਪਏ ਮੈਨੂੰ ਫੋਨ ਮਾਰ ਦਿਓ।
ਠੀਕ ਹੈ ਜੀ, ਠੀਕ ਹੈ।
ਓਕੇ ਭਾਜੀ, ਸਤਿ ਸ੍ਰੀ ਅਕਾਲ।
ਇਸੇ ਕਰਕੇ ਮੈਂ ਮੋਟਰ 'ਤੇ ਨਹੀਂ ਆਉਂਦਾ ਵੀ ਲੋਕੀ ਪੁੱਛਣੋਂ ਨਹੀਂ ਹਟਦੇ ਵੀ ਜੋਬਨ ਕਿੱਥੇ ਗਿਆ ਵਾ, ਕਿੱਥੇ ਗਿਆ, ਤੇ ਕੀ ਦੱਸਾਂ ਉਹਨਾਂ ਨੂੰ ਵੀ ਕਿੱਥੇ ਗਿਆ ਵਾ। ਚੱਲ ਆਪੇ ਆ ਜਾਊਗਾ, ਉਦੋਂ ਉਹਨੂੰ ਝੋਨਾ ਝਾਨਾ ਲੱਗ ਜਾਣਾ, ਲੋਕਾਂ ਨੇ ਪੁੱਛਣੋਂ ਹਟ ਜਾਣਾ ਵਾ। ਮੇਰਾ ਇਰਾਦਾ ਵਾ ਲਾਡੀ ਨੂੰ ਫੋਨ ਕਰਦਾ ਵਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਠੀਕ ਠਾਕ? ਉਹ ਯਾਦ ਮੈਂ ਕੀ ਕਰਨਾ ਸੀ, ਮੈਂ ਕਿਹਾ ਵੀ ਤੁਸੀਂ ਕਹਿੰਦੇ ਸੀ ਨਾ ਵੀ ਜੋਬਨ ਨੂੰ ਅਸੀਂ ਕਿਤੇ ਵੇਖਿਆ ਸੀ, ਤੇ ਯਾਰ ਉਹ ਪਿੰਡ ਪੀੜ ਦਾ ਮੈਨੂੰ ਨਾਂ ਨੂੰ ਦੱਸ ਦੋ ਵੀ ਜਿੱਥੇ ਕਿਤੇ ਵੇਖਿਆ ਸੀ, ਤੇ ਫਿਰ ਮੈਂ ਉਹਨੂੰ ਲੈ ਆਵਾਂ ਜਾ ਕੇ। ਅੱਛਾ, ਇੱਕੋ ਦਿਨ ਵੇਖਿਆ, ਮੁੜ ਕੇ ਨਹੀਂ ਵੇਖਿਆ?
ਉਹ ਮੈਨੂੰ ਤਾਂ ਯਾਰ ਉਹਦਾ ਹੀ ਫਿਕਰ ਵੱਢ ਵੱਢ ਖਾਈ ਜਾਣ ਡਿਆ, ਪਰ ਮਾੜਾ ਜਿਹਾ ਘਰੋਂ ਲੜ ਕੇ ਮੇਰੇ ਨਾਲ ਚੱਲ ਗਿਆ ਸੀ ਤੇ ਮੈਂ ਤਾਂ ਸੋਚਿਆ ਚੱਲ ਇੱਕ ਦੋ ਦਿਨ ਜਾਊਗਾ ਤੇ ਆ ਜਾਊਗਾ, ਉਹ ਜਿਉਂ ਗਿਆ ਮੁੜ ਕੇ ਆਇਆ ਹੀ ਨਹੀਂ ਆ। ਚਲੋ ਠੀਕ ਆ, ਜੇ ਕਿਤੇ ਮਿਲੂਗਾ ਤਾਂ ਵੇਖੋਗੇ ਨਾ ਤੇ ਮੈਨੂੰ ਦੱਸ ਦਿਓ, ਫਿਰ ਮੈਂ ਲੈ ਆਊਂਗਾ ਜਾ ਕੇ ਉਹਨੂੰ। ਠੀਕ ਆ ਜੀ, ਠੀਕ ਆ। ਇਹ ਕਹਿੰਦੇ ਇੱਥੇ ਇੱਕੋ ਦਿਨ ਵੇਖਿਆ ਸੀ, ਮੁੜ ਕੇ ਅਸੀਂ ਵੇਖਿਆ ਹੀ ਨਹੀਂ ਉਹਨੂੰ। ਹੁਣ ਕੀ ਪਤਾ ਕਿੱਥੇ ਆ ਤੇ ਕਿੱਥੇ ਨਹੀਂ, ਕਿੱਥੇ ਉਹਨੂੰ ਮੈਂ ਲੱਭਾਂ।
ਚਲੋ ਆਇਓ ਤੁਸੀਂ ਵੀ। ਹਾਂਜੀ, ਨਹੀਂ ਸਾਰੇ ਵਧੀਆ ਵਾ। ਹਾਂਜੀ, ਆਇਆ ਸੀ ਲਵਲੀ ਵੀ। ਹਾਂਜੀ, ਨਹੀਂ ਰੁਪਿੰਦਰ ਵੀ ਗਈ ਸੀ ਪਿੰਡ ਆਪਣੇ, 2 ਕੁ ਹਫ਼ਤੇ ਲਾ ਕੇ ਆਈ ਆ। ਹਾਂਜੀ, ਨਹੀਂ ਇੱਥੇ ਸਭ ਵਧੀਆ ਵਾ। ਚਲੋ ਠੀਕ ਆ, ਆਇਓ ਫਿਰ ਕਿਸੇ ਦਿਨ। ਨਹੀਂ ਕੋਈ ਨਹੀਂ, ਆਵਾਂਗੇ ਅਸੀਂ ਵੀ। ਠੀਕ ਆ, ਚਲੋ ਠੀਕ ਆ, ਓਕੇ।
ਸੰਦੀਪ, ਕਿਹਦਾ ਫੋਨ ਆਉਣ ਡਿਆ?
ਮੰਮੀ ਨਾਲ ਗੱਲ ਕਰਨ ਡਈ ਸੀ, ਹਾਲ ਚਾਲ ਪੁੱਛਣ ਡੇ।
ਅੱਛਾ,
ਮੈਂ ਕਿਹਾ ਵਧੀਆ ਸਾਰੇ।
ਠੀਕ ਠਾਕ ਸਾਰੇ ਅੰਦਰ?
ਹਾਂਜੀ, ਸਾਰੇ ਵਧੀਆ। ਕਹਿਣ ਡੇ ਆਉਣ ਵੱਲੋਂ, ਮੈਂ ਕਿਹਾ ਕੋਈ ਗੱਲ ਨਹੀਂ, ਮਾਰਾਂਗੇ ਗੇੜਾ ਅਸੀਂ ਵੀ।
ਹੋਰ? ਅੱਛਾ, ਕੋਈ ਗੱਲ ਨਹੀਂ, ਠੰਡਾ ਜਿਹਾ ਹੁੰਦਾ ਫਿਰ ਚੱਲ ਜਾਂਗੇ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਵੇਖਦਾ ਪਿਆ ਘਰ 'ਚ 2-3 ਦਿਨ ਹੋ ਗਏ ਆ, ਤੂੰ ਰੁਪਿੰਦਰ ਨੂੰ ਬੁਲਾਉਣਾ ਨਹੀਂ ਆ ਤੂੰ?
ਮੇਰੀ ਗੱਲ ਸੁਣੋ, ਰੁਪਿੰਦਰ ਵੱਡੀ ਆ ਜਾਂ ਮੈਂ ਵੱਡੀ ਆ?
ਉਹ ਵੱਡੀ ਦੀ ਨਹੀਂ ਗੱਲ, ਬੁਲਾਉਣਾ ਤੇ ਪੈਣਾ, ਇੱਕੋ ਜਗ੍ਹਾ ਰਹਿਣਾ ਉਹਦੇ।
ਪਹਿਲਾਂ ਉਹਦਾ ਹੱਕ ਬਣਦਾ ਨਾ ਕਿ ਮੈਨੂੰ ਆ ਕੇ ਬੁਲਾਵੇ।
ਉਹ ਚੱਲ ਇਦਾਂ ਨਹੀਂ ਸੋਚੀਦਾ ਹੋਈਦਾ, ਤੂੰ ਵੱਡੀ ਆ ਤੇ ਘਰ ਦੇ ਵੀ ਚਲਾਉਣਾ ਕਿ ਨਹੀਂ?
ਮੈਂ ਕਦੋਂ ਕਿਹਾ ਘਰ ਨਹੀਂ ਚੱਲਣਾ? ਆਕੜ ਤੇ ਉਹੀ ਰੱਖਦੀ ਆ।
ਉਹ ਕੋਈ ਗੱਲ ਨਹੀਂ, ਸਮਝ ਜੂਗੀ ਨੇ, ਲਵਲੀ ਨੇ ਸਮਝਾਇਆ ਹੋਣਾ ਉਹਨੂੰ।
ਉਹਦੇ ਵਿੱਚ ਤੇ ਆਕੜ ਹੀ ਬਹੁਤ ਵਾ, ਤੇ ਉਹਨੇ ਤੇ ਬੁਲਾਇਆ ਤੱਕ ਨਹੀਂ ਆ। ਮੈਂ ਰਸੋਈ 'ਚ ਕੰਮ ਕਰਨ ਡਈ ਸੀ, ਲਾਗੋਂ ਹੋ ਕੇ ਚੱਲ ਗਈ ਆ।
ਨਹੀਂ, ਹੁਣ ਉਧਰੋਂ ਆਇਆ ਨਾ, ਉਹ ਕੰਮ ਕਰਦੀ ਪਈ, ਜਾ ਕੇ ਨਾਲ ਕਰਵਾ ਦੇਣਾ ਸੀ।
ਕੋਈ ਨਹੀਂ, ਕਰਵਾ ਦਾਂਗੀ, ਮੈਂ ਤੇ ਕਰ ਆਈ ਆ ਕੰਮ।
ਅੱਛਾ, ਕੋਈ ਗੱਲ ਨਹੀਂ, ਤੂੰ ਬੁਲਾ ਲਾ ਉਹਨੂੰ। ਇੰਨਾ ਕੰਮ ਕੀਤਾ ਤੂੰ ਅੱਗੇ ਹੋ ਕੇ, ਹਨਾ, ਮਾਂ ਵਾਲੇ ਫਰਜ਼ ਨਿਭਾਏ ਆ ਤੂੰ ਲਵਲੀ ਦੇ, ਹਨਾ।
ਹਾਂਜੀ।
ਹੁਣ ਇਦਾਂ ਕਰੇਂਗੀ ਫਿਰ ਕੱਲ ਨੂੰ ਬਾਹਰ ਗੱਲਾਂ ਹੋਣਗੀਆਂ, ਤੇ ਇਦਾਂ ਨਾ ਕਰ, ਕੋਈ ਗੱਲ ਨਹੀਂ, ਆਪ ਬੁਲਾ ਲਾ, ਜਾ ਕੇ ਨਾਲ ਕੰਮ ਕਰਵਾ ਉਹਦੇ।
ਕੰਮ ਤੇ ਚਲੋ ਸਾਰਾ ਹੋ ਹੀ ਗਿਆ ਵੈਸੇ, ਕੋਈ ਗੱਲ ਨਹੀਂ, ਮੈਂ ਪੁੱਛ ਲੈਂਦੀ ਆ ਜੇ ਕੁਝ ਕਰਨ ਵਾਲਾ ਤੇ ਕੰਮ।
ਆਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਬੰਦਾ ਨਿੱਕਾ ਨਹੀਂ ਹੋ ਜਾਂਦਾ ਬੁਲਾਉਣ ਨਾਲ, ਕੋਈ ਗੱਲ ਨਹੀਂ ਏਡੀ, ਠੀਕ ਹੈ ਨਾ?
ਹਾਂਜੀ, ਚਲੋ ਕੋਈ ਨਹੀਂ, ਫਿਰ ਉਹਨੂੰ ਵੀ ਸਮਝਣਾ ਚਾਹੀਦਾ ਨਾ, ਉਹ ਵੀ ਨਾ ਆਕੜ ਵਿਖਾਵੇ ਆਪਣੀ।
ਤੇ ਇਕੱਠੀਆਂ ਰਿਹਾ ਕਰੋ ਰਲ ਮਿਲ ਕੇ। ਆਹੋ, ਇਦਾਂ ਤੁਸੀਂ ਇਦਾਂ ਕਰੋਗੀਆਂ ਤੇ ਕੱਲ ਨੂੰ ਲਵਲੀ ਨੂੰ ਕੋ ਕਹੂਗੀ, ਤੂੰ ਮੈਨੂੰ ਕਹੇਂਗੀ, ਆਪਾਂ ਦੋਵੇਂ ਆਪਸ ਵਿੱਚ ਨਾ ਬੋਲਾਂਗੇ, ਫਿਰ ਚੰਗਾ ਨਹੀਂ ਲੱਗਦਾ ਇਦਾਂ।
ਮੈਂ ਤਾਂ ਸਗੋਂ ਕਹਿੰਦੀ ਸੀ ਕਿ ਸਾਰੇ ਰਲ ਮਿਲ ਕੇ ਰਹੀਏ ਆਪਾਂ।
ਉਹ ਚੱਲ ਵਿਆਹ ਤੇ ਇਹੋ ਕੰਮ ਨੂੰ ਕੀਤਾ ਸੀ ਆਪਾਂ ਵੀ ਚੱਲ ਲਵਲੀ ਦਾ ਵਿਆਹ ਹੋ ਜਾਊਗਾ ਹਨਾ, ਤੇ ਵਧੀਆ ਹੋ ਜਾਊਗਾ, ਚਲੋ ਫੈਮਿਲੀ ਵੱਡੀ ਹੋ ਜਾਊ ਮਾਸਾ ਆਪਣੀ, ਹਨਾ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਉਹਨੇ ਸਮਝਾਇਆ ਉਹਨੂੰ, ਕੋਈ ਗੱਲ ਨਹੀਂ, ਹੋ ਜਾਊਗੀ ਹੌਲੀ ਹੌਲੀ ਠੀਕ ਆ। ਤੂੰ ਆਪ ਬੁਲਾ ਲਿਆ ਕਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਠੀਕ ਆ।
ਚਲੋ ਤੁਸੀਂ ਬੈਠੋ, ਮੈਂ ਵੇਖਦੀ ਹਾਂ ਕੰਮ ਫਿਰ ਕੋਈ।
ਠੀਕ ਹੈ।
ਚੱਲ ਇਹ ਵੱਡੀ ਆ, ਇਹਨੂੰ ਆਪ ਹੀ ਸਮਝਣਾ ਚਾਹੀਦਾ ਵਾ, ਉਹਨੂੰ ਵੀ ਸਮਝਣਾ ਚਾਹੀਦਾ ਵਾ ਘਰ ਇਦਾਂ ਨਹੀਂ ਚੱਲਦੇ ਹੁੰਦੇ ਜਿੱਦਾਂ ਉਹ ਕਰਦੀ ਪਈ ਆ। ਹੁਣ ਇਹ ਨਾ ਨਾ ਹੋਵੇ ਲਵਲੀ ਫੇਰ ਚੱਲ ਜੇ ਤੇ ਨਾਲ ਹੀ ਚੁੱਕ ਕੇ ਬੋਰੀ ਬਿਸਤਰਾ ਤੇ ਆਪਣੇ ਪਿੰਡ ਚੱਲ ਜੇ। ਚੱਲ ਕੋਈ ਗੱਲ ਨਹੀਂ, ਸਮਝੂਗੀ ਆਪੇ ਹੌਲੀ ਹੌਲੀ।
ਰੁਪਿੰਦਰ, ਰੁਪਿੰਦਰ, ਕਰ ਲਿਆ ਕੰਮ?
ਹਾਂਜੀ ਦੀਦੀ। ਹਾਂਜੀ, ਕੰਮ ਹੋ ਗਿਆ, ਬਸ ਹੋ ਗਈ ਰਸੋਈ ਸਾਫ਼।
ਠੀਕ ਆ, ਦੱਸ ਦੇ ਜੇ ਕੋਈ ਕੰਮ ਕਰਨ ਵਾਲਾ ਤੇ ਕਰਵਾ ਦਿੰਨੀ ਨਾਲ ਮੈਂ।
ਨਹੀਂ ਦੀਦੀ, ਰਸੋਈ ਦਾ ਤੇ ਸਾਰਾ ਹੋ ਹੀ ਗਿਆ ਵਾ ਤੇ ਨਾਲੇ ਮੈਂ ਆਪਣੇ ਵੰਡੇ ਦਾ ਤੇ ਸਾਰਾ ਕਰ ਹੀ ਲਿਆ ਵਾ, ਤੇ ਜੇ ਤੁਹਾਡਾ ਰਹਿੰਦਾ ਆ ਤੇ ਉਹ ਵੇਖ ਲਓ ਤੁਸੀਂ।
ਆਪਣੇ ਵੰਡੇ ਦਾ? ਅਸੀਂ ਵੱਖ ਕਦੋਂ ਕਦੇ ਹੋ ਗਏ ਆ? ਅੱਜ ਆਪੋ ਆਪਣਾ ਹੋ ਗਿਆ।
ਦੀਦੀ, ਵੱਖ ਤੇ ਨਹੀਂ ਹੋਏ, ਮੈਂ ਉਹ ਗੱਲ ਨਹੀਂ ਕਰਨ ਦੀ, ਮੈਂ ਇਹ ਕਰਨ ਦੀ ਆ ਕਿ ਰਸੋਈ ਦਾ ਕੰਮ ਮੈਂ ਸਾਰਾ ਕਰ ਲਿਆ, ਉਹ ਰੂਮ ਦੀ ਸਫਾਈ ਲੱਗੀ ਆ ਕਰਨ, ਤੇ ਜਿਹੜਾ ਤੁਹਾਡਾ ਰਹਿੰਦਾ ਵਾ ਉਹ ਤੁਸੀਂ ਕਰ ਲਓ। ਮੈਂ ਵੱਖ ਵਾਲੀ ਤੇ ਗੱਲ ਕੀਤੀ ਨਹੀਂ।
ਚੱਲ ਕੋਈ ਨਹੀਂ, ਤੂੰ ਕਰ ਲੈ, ਮੈਂ ਵੇਖ ਲੈਨੀ ਇੱਥੇ।
ਨਹੀਂ, ਇੱਥੇ ਤਾਂ ਹੋ ਗਿਆ ਸਾਰਾ, ਇੱਥੇ ਕੀ ਕਰਨਾ ਹੁਣ? ਸਾਰੇ ਭਾਂਡੇ ਵਗੈਰਾ ਸਾਫ਼ ਹੋ ਗਏ, ਰਸੋਈ ਸਾਫ਼ ਹੋ ਗਈ ਆ, ਹੁਣ ਤਾਂ ਕੁਝ ਕਰਨ ਵਾਲਾ ਨਹੀਂ ਆ।
ਚੱਲ ਤੂੰ ਕਰ ਲੈ ਆਪਣਾ ਰੂਮ ਸਾਫ਼, ਜੇ ਕੁਛ ਰਹਿੰਦਾ ਉਹ ਤਾਂ ਮੈਂ ਵੇਖ ਲੈਨੀ ਆ।
ਚਲੋ ਠੀਕ ਆ।
ਬੜੀ ਆਕੜ ਵਿਖਾਉਣ ਡਈ ਆ। ਅੱਜ ਸੁਣਾਉਣ ਲੱਗ ਪਈ ਆਪੋ ਆਪਣਾ ਕੰਮ, ਮੈਂ ਆਪਣਾ ਕਰ ਲਿਆ, ਤੁਸੀਂ ਆਪਣਾ ਕਰ ਲਓ। ਆਕੜ ਨਹੀਂ ਜਾਣੀ ਇਹਦੀ ਫਿਰ ਵੀ। ਚੱਲ ਨਹੀਂ ਕਰਦੀ ਨਾ ਕਰੇ। ਭੇਜ ਲਓ ਹੋਰ ਉੱਥੇ। ਛੇਤੀ ਛੇਤੀ ਗੱਲਾਂ ਸੁਣਾਤੀਆਂ ਉਹਨੇ ਅੱਗਿਓਂ।
ਕੀ ਹੋਇਆ ਵਾ? ਕਿੰਨੇ?
ਰੁਪਿੰਦਰ ਨੇ। ਤੁਸੀਂ ਕਹਿੰਦੇ ਨੇ ਤੂੰ ਜਾ।
ਅੱਛਾ।
ਮੈਂ ਜਾ ਕੇ ਕਿਹਾ ਉਹਨੂੰ, ਮੈਂ ਕਿਹਾ ਕੋਈ ਕੰਮ ਕਰਾਉਣ ਵਾਲਾ ਤੇ ਮੈਨੂੰ ਦੱਸ ਦੇ।
ਅੱਛਾ।
ਕਹਿੰਦੀ ਮੈਂ ਤਾਂ ਸਾਰਾ ਕੰਮ ਵੈਸੇ ਕਰ ਹੀ ਲਿਆ ਰਸੋਈ ਚੋਂ, ਮੈਂ ਆਪਣੇ ਵੰਡੇ ਦਾ ਕਰ ਲਿਆ, ਤੁਸੀਂ ਆਪਣੇ ਵੰਡੇ ਦਾ ਕਰ ਲਓ। ਇਹ ਭਲਾ ਗੱਲ ਕਿੱਦਾਂ ਦੀ ਹੋਈ?
ਇਹ ਤੇ ਗੱਲ ਗਲਤ ਆ।
ਮੈਂ ਕਿਹਾ ਆਪਾਂ ਅਲੱਗ ਕਦੋਂ ਦੇ ਹੋ ਗਏ ਆ?
ਆਹ ਆਪਣੇ ਵੰਡੇ ਵਾਲੀ ਕੀ ਗੱਲ ਹੋ ਗਈ ਭਲਾ?
ਮੈਂ ਕਰ ਲਿਆ, ਮੈਂ ਆਪਣੇ ਕਮਰੇ 'ਚ ਆਂਦੀ ਲੱਗੀ ਆ ਸਫਾਈ ਕਰਨ।
ਚੱਲ ਜੇ ਕਮਰੇ 'ਚ ਸਫਾਈ ਕਰਨੀ ਆ ਤੇ ਇੰਨੇ ਹੀ ਕਰਨੀ, ਹੋਰ ਕਿੰਨੇ ਥੋੜੀ ਕਰਨੀ ਆ।
ਹਾਂਜੀ, ਮੈਂ ਸਗੋਂ ਆਪਣੇ ਵੱਲੋਂ ਬੁਲਾਇਆ ਉਹਨੂੰ ਜਾ ਕੇ ਕਿ ਚੱਲ ਮੈਨੂੰ ਵੀ ਦੱਸ ਦੇ ਕੋਈ ਕੰਮ ਹੈਗਾ ਤੇ।
ਅੱਛਾ।
ਹੁਣ ਨਹੀਂ ਮੈਂ ਬੁਲਾਉਣਾ, ਹੁਣ ਨਹੀਂ ਮੈਨੂੰ ਤੁਸੀਂ ਕਹਿਣਾ ਠੀਕ ਆ ਬੁਲਾਉਣ ਵੱਲੋਂ, ਆਪੇ ਬੁਲਾਊਗੀ ਹੁਣ ਮੈਨੂੰ ਆ ਕੇ।
ਉਹ ਕੋਈ ਗੱਲ ਨਹੀਂ, ਇਦਾਂ ਨਹੀਂ ਕਰੀਦਾ ਹੋਈਦਾ। ਮੈਂ ਉਧਰ ਨਾ ਫੋਨ ਕਰਾਂ ਨਹੀਂ,
ਉਹ ਇਦਾਂ ਕਰ ਸਕਦੀ ਹੈ ਤੇ ਮੈਂ ਨਹੀਂ ਇਦਾਂ ਕਰ ਸਕਦੀ।
ਉਧਰ ਨਾ ਫੋਨ ਕਰਾਂ ਮੈਨੂੰ ਤੇ ਮਾਸਟਰ ਜੀ ਹੋਣਾ ਨੂੰ।
ਉਹਨਾਂ ਵੱਲ ਕੀ ਗੱਲ ਪਹੁੰਚਾਉਣੀ, ਫਿਰ ਜ਼ਿਆਦਾ ਵੱਧ ਜਾਊਗੀ ਗੱਲ।
ਉਹ ਉੱਦਾਂ ਆਉਣਗੇ, ਸਮਝਾਉਣਗੇ ਆ ਕੇ।
ਤੁਸੀਂ ਲਵਲੀ ਨੂੰ ਇੱਕ ਵਾਰੀ ਫੇਰ ਸਮਝਾਇਓ ਕਿ ਇਦਾਂ ਬੋਲ ਕੇ ਗਈ ਸੀ ਉਹ।
ਉਹ ਲਵਲੀ ਨੇ ਸਮਝਾਇਆ ਵਿਚਾਰੇ ਨੇ, ਉਹ ਤਾਂ ਫੇਰ ਉਦਾਂ ਹੀ ਕਰਦੀ ਪਈ ਹੈ।
ਪਤਾ ਨਹੀਂ ਜਦੋਂ ਦੀ ਪਿੰਡੋਂ ਆਈ ਹੈ ਉਦੋਂ ਦੀ ਇਦਾਂ ਕਰੀ ਜਾਂਦੀ ਹੈ।
ਕੀ ਪਤਾ ਕੀ ਹੋ ਗਿਆ ਉਹਨੂੰ।
ਸਾਨੂੰ ਪਤਾ ਹੁੰਦਾ ਇਹਨੇ ਇਦਾਂ ਕਰਨਾ ਤਾਂ ਅਸੀਂ ਨਾ ਹੀ ਲੈ ਕੇ ਆਉਂਦੇ, ਆਪੇ ਲਵਲੀ ਜਾ ਕੇ ਲੈ ਆਉਂਦਾ।
ਉਹ ਅਸੀਂ ਤਾਂ ਤਾਂ ਲੈ ਕੇ ਆਏ ਵੀ ਲਵਲੀ ਆਉਣ ਵਾਲਾ ਵਾ, ਵੀ ਘਰ ਹੋ ਗਿਆ ਆਉਂਦਿਆਂ ਨੂੰ। ਸਾਨੂੰ ਇਹ ਥੋੜ੍ਹੀ ਪਤਾ ਆਹ ਕੰਮ ਕਰਨੇ ਉਹਨੇ ਆ ਕੇ।
ਥੋੜੇ ਕੁ ਦਿਨ ਚੰਗੀ ਰਹੀ ਹੈ ਬਸ ਨਵੀਂ ਨਵੀਂ, ਬਾਅਦ 'ਚ ਫੇਰ ਉਹ ਹਾਲ।
ਉਹਨੇ ਗੁੱਸਾ ਹੀ ਇਹੋ ਗੱਲ ਦਾ ਕੀਤਾ ਵਾ, ਪਿੰਡੋਂ ਲਿਆਉਂਦਾ ਹੀ।
ਤੇ ਫਿਰ ਪੱਕੀ ਚੱਲ ਜੇ ਉੱਥੇ।
ਆ ਫਿਰ ਜਾਂ ਫਿਰ ਲਵਲੀ ਨਾਲ ਚੱਲ ਜੇ ਜਾਂ ਫਿਰ ਉੱਥੇ ਚੱਲ ਜੇ।
ਆਹੋ, ਇਹ ਇੱਥੇ ਕੀ ਕਰਨਾ ਵਾ?
ਵਿਆਹ ਕਾਹਲੀ ਕਰਾਇਆ ਫਿਰ?
24 ਘੰਟੇ ਜੇ ਇੱਥੇ ਲੜਦੀ ਰਹੀ ਤੇ ਫਿਰ ਕੀ ਫਾਇਦਾ ਇੱਥੇ ਰਹਿਣ ਦਾ?
ਆਪਾਂ ਲੜਨ ਨੂੰ ਥੋੜੀ ਲਿਆਂਦੀ ਆ, ਆਪਾਂ ਤਾਂ ਕਿ ਲਿਆਂਦੀ ਵੀ ਚੱਲ ਪਰਿਵਾਰ ਵੱਡਾ ਹੋ ਜਾਊ ਮਸਾਂ, ਹਨਾ?
ਹਾਂਜੀ।
ਜਾਂ ਉਹਨੂੰ ਕਹਿ ਦਿੰਦੇ ਲਵਲੀ ਨਾਲ ਲੈ ਜਾ, ਫਿਰ ਹੋਰ ਕੀ ਕਰਨਾ ਵਾ? ਇੱਥੇ ਲੜਾਈ ਥੋੜੀ ਲਾਉਣੀ ਆ।
ਉਹਨੇ ਫੇਰ ਨਹੀਂ ਜਾਣਾ, ਉਹਨੇ ਕਹਿਣਾ ਮੈਂ ਪੇਕੇ ਚਲ ਜਾਂਦੀ ਆ।
ਲਵਲੀ ਕਹਿਣ ਡਿਆ ਸੀ ਹਫਤੇ ਤੱਕ ਨਾ ਮੈਂ ਰੂਮ ਲੈ ਲੈਣਾ ਉੱਥੇ, ਤੇ ਕੋਈ ਗੱਲ ਨਹੀਂ, ਉਹਨੇ ਨਾਲ ਹੀ ਲੈ ਜਾਣਾ ਇਹਨੂੰ।
ਅੱਛਾ ਅੱਛਾ।
ਕੱਢਦੇ ਹਫਤਾ ਔਖਾ ਸੌਖਾ, ਹਨਾ?
ਠੀਕ ਆ।
ਕੋਈ ਗੱਲ ਨਹੀਂ, ਤੂੰ ਵੇਖ ਲੈ ਕੰਮ ਕਰ, ਠੀਕ ਆ?
ਚਲੋ ਮੈਂ ਰੋਟੀ ਲਿਆਉਣੀ ਆ, ਬੈਠੋ ਤੁਸੀਂ।
ਲੈ ਆਓ, ਲੈ ਆਓ। ਹੁਣ ਲਵਲੀ ਨੂੰ ਸਿੱਧਾ ਵੀ ਨਹੀਂ ਕਹਿ ਸਕਦੇ ਵੀ ਨਾਲ ਲੈ ਜਾ। ਕੋਈ ਗੱਲ ਨਹੀਂ, ਹਫਤਾ ਕੱਢਦੇ ਔਖਾ ਸੌਖਾ, ਫਿਰ ਲੈ ਹੀ ਜਾਊਗਾ ਨਾਲ।
ਹਾਏ ਹਾਏ, ਅਜੇ ਤੱਕ ਬੰਬੀ ਤੋਂ ਆਏ ਨਹੀਂਗੇ। ਮਸਾਂ ਹੀ ਕੱਲ ਕੇ ਆਈ ਹਾਂ ਵੀ ਜਾਓ ਜਾ ਕੇ ਤੇ ਬਾਹਰ ਪੈਲੀ ਦਾ ਕੰਮ ਵੇਖੋ, ਪਤਾ ਨਹੀਂ ਉੱਥੇ ਕੋਈ ਮਿਲ ਪਿਆ ਵਾ ਕਿ ਕੀ ਗੱਲਬਾਤ ਵਾ। ਇੰਨਾ ਚਿਰ ਤੇ ਨਹੀਂ ਕਦੀ ਲਾਇਆ ਨਾ, ਤੇ ਮੈਂ ਜਾ ਹੀ ਸਕਦੀ ਆ ਇੰਨੀ ਗਰਮੀ ਦੇ ਵਿੱਚ। ਆ ਗਏ ਤੁਸੀਂ?
ਆ ਗਿਆ ਰਮਨ।
ਕੀ ਹੋਇਆ ਵਾ?
ਹੋਣਾ ਕੀ ਯਾਰ, ਮੈਂ ਇਸੇ ਕਰਕੇ ਬਾਹਰ ਨਹੀਂ ਜਾਂਦਾ।
ਗੱਲ ਤੇ ਦੱਸੋ, ਗੱਲ ਹੋਈ ਕੀ ਆ?
ਉਹ ਬਲਜੀਤ ਮੈਨੂੰ ਪੁੱਛਣ ਡਿਆ ਸੀ ਵੀ ਜੋਬਨ ਕਿੱਥੇ ਆ, ਲੋਕਾਂ ਸਾਰਿਆਂ ਝੋਨੇ ਲਾ ਲਏ ਤੇ ਸਿਰਫ ਤੁਹਾਡਾ ਹੀ ਰਹਿ ਗਿਆ ਵਾ ਝੋਨਾ।
ਹਾਂ,
ਮੈਂ ਕਿਹਾ ਯਾਰ ਉਹਨੂੰ ਨਾ ਥੋੜ੍ਹਾ ਜਿਹਾ ਆਪਣਾ ਨਿੱਜੀ ਕੰਮ ਪੈ ਗਿਆ ਸੀ ਤੇ ਉਹਦੇ ਕਰਕੇ ਗਿਆ ਵਾ ਕਿਤੇ।
ਫੇਰ?
ਤੇ ਇਹ ਮੈਂ ਉਹਨੂੰ ਫੋਨ ਲਾਉਣ ਡਿਆ ਤਾਂ ਫੋਨ ਬੰਦ ਆਉਣ ਡਿਆ। ਮੈਂ ਫਿਰ ਪੱਜ ਮਾਰਿਆ, ਮੈਂ ਕਿਹਾ ਯਾਰ ਉਹ ਨਾ ਆਪਣੀ ਨੌਕਰੀ ਕਰਕੇ ਗਿਆ ਵਾ ਕਿਤੇ ਬਾਹਰ ਅੰਦਰ ਤੇ ਉੱਥੇ ਸਿਮ ਨਹੀਂ ਆ ਚੱਲਦੀ ਤੇ ਉਹਦੇ ਕਰਕੇ ਫੋਨ ਨਹੀਂ ਆ ਲੱਗਣ ਡਿਆ।
ਅੱਛਾ। ਮੈਂ ਤੁਹਾਨੂੰ ਉਦਣ ਦਾ ਕਹਿਣ ਡਈ ਆ ਨਾ ਵੀ ਜਾ ਕੇ ਪੈਲੀ ਵੱਲ ਵੇਖੋ, ਝੋਨਾ ਝਾਨਾ ਲਵਾਓ, ਲੋਕਾਂ ਤੇ ਆਪੇ ਗੱਲਾਂ ਕਰਨੀਆਂ ਵਾ। ਹੁਣ ਨਾ ਆਊਗਾ ਤੇ ਇਹਦਾ ਮਤਲਬ ਇਹ ਥੋੜਾ ਵਾ ਵੀ ਹੱਥ ਤੇ ਹੱਥ ਰੱਖ ਕੇ ਬੈਠੇ ਰਹਿਣਾ ਵਾ, ਅਸੀਂ ਕੋਈ ਕੰਮ ਹੀ ਨਹੀਂਗਾ ਕਰਨਾ। ਹੁਣ ਅਸੀਂ ਜਿਹੜਾ ਕੰਮ ਕਰਨਾ ਵਾ ਨਾ, ਆਪਣੇ ਵਾਸਤੇ ਕਰਨਾ ਵਾ। ਸਾਨੂੰ ਖਰਚੇ ਚਾਹੀਦੇ ਆ ਕਿ ਨਹੀਂ ਚਾਹੀਦੇ?
ਖਰਚਾ ਤੇ ਰਮਨ ਚਾਹੀਦਾ ਸੀ, ਪਰ ਜਿਹੜਾ ਹੁਣ ਲੋਕਾਂ ਦੀ ਜ਼ਬਾਨ ਫੜਨੀ ਆ, ਮੈਨੂੰ ਇਹ ਸੀ ਵੀ ਚੱਲ ਆ ਜਾਂਦਾ ਤੇ ਨਾ ਸਾਡੇ ਨਾਲ ਬੋਲੇ ਤੇ ਰਹੀ ਤੇ ਜਾਵੇ ਇੱਥੇ।
ਉਹਦੀ ਆਕੜ ਬੜੀ ਆ। ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਆ ਵੀ ਦੋਵੇਂ ਜਾਣੇ ਤੇ ਇੱਕੋ ਜਿਹੇ ਆ, ਇੱਕ ਹੀ ਵਿੱਚ ਸਮਝਾਉਣ ਵਾਲਾ ਹੋਵੇ ਨਾ ਤਾਂ ਕੰਮ ਠੀਕ ਹੋ ਜਾਂਦਾ ਵਾ, ਤੇ ਜੇ ਬਲਦੀ ਦੇ ਉੱਤੇ ਤੇਲ ਪਾਈਏ ਨਾ, ਉਹ ਭਾਂਬੜ ਮੱਚਦੇ ਆ। ਉਹ ਜਿਹੜੀ ਆਈ ਆ ਨਾ, ਉਹ ਖਰੇ ਉਹਨੂੰ ਕੀ ਸਿਖਾਉਂਦੀ ਰਹਿੰਦੀ ਆ। ਜਿਉਂ ਸਾਡੇ ਘਰ ਵਿੱਚ ਪੈਰ ਉਹਨੇ ਪਾਇਆ, ਸਾਡੇ ਘਰੋਂ ਕਪੱਤ ਨੀਗਾ ਮੁੱਕਾ। ਮੁੰਡੇ ਨੂੰ ਆਪਣੇ ਮਗਰ ਲਾ ਲਿਆ ਵਾ, ਜਿੱਦਾਂ ਉਹ ਕਹਿੰਦੀ ਆ ਉਦਾਂ ਉਹ ਕਰੀ ਜਾਂਦਾ ਵਾ। ਕੱਪੜੇ ਪਾਏ ਬੈਗ ਵਿੱਚ ਤੇ ਦੌੜ ਗਿਆ ਉਹਦੇ ਆਖੇ ਹੀ।
ਰਮਨ, ਜਿਹੜੇ ਬੰਦੇ ਨੇ ਕਿਤੇ ਵੇਖਿਆ ਨਾ ਉਹਨਾਂ ਨੂੰ ਤੇ ਕਹਿੰਦਾ ਵੀ ਥੱਲੇ ਹੀ ਉਹਨਾਂ ਨੇ ਚਾਦਰ ਜਿਹੀ ਵਿਛਾਈ ਸੀ ਤੇ ਉੱਥੇ ਸੁੱਤੇ ਸੀ।
ਤੇ ਫਿਰ ਇਹੋ ਕੰਮ ਹੀ ਹੋਣਾ ਵਾ। ਮੈਂ ਤਾਂ ਆਨੀ ਆ ਵੀ ਚੱਲ ਅਜੇ ਵੀ ਆ ਜਾਣ, ਆਪਣੀ ਗਲਤੀ ਮੰਨ ਲੈਣ, ਜਿੱਦਾਂ ਪਹਿਲਾਂ ਰਹਿੰਦੇ ਸੀ ਰਹੀ ਜਾਣ। ਤੇ ਜਦੋਂ ਉਹਨਾਂ ਨੇ ਅਸਮਾਨ ਨੂੰ ਲੱਤਾਂ ਲਾਈਆਂ ਵੀ ਅਸੀਂ ਬਿਲਕੁਲ ਤੁਸੀਂ ਮਾਫੀ ਮੰਗੋ, ਅਸੀਂ ਗਲਤੀ ਨਹੀਂ ਕੀਤੀ, ਫਿਰ ਇਹ ਕਿੱਦਾਂ ਹੱਲ ਹੋਊਗਾ?
ਕਦੀ ਦਿਹਾੜੀ ਲਾਉਂਦਾ ਫਿਰਦਾ, ਕਦੀ ਕੁਛ ਕਰਦਾ ਫਿਰਦਾ ਲੋਕ।
ਇਹ ਕੰਮ ਉਹ ਤਾਂ ਕਰਨ ਡਿਆ ਵਾ ਵੀ ਸਾਡੀ ਬੇਇੱਜ਼ਤੀ ਹੋਵੇ, ਲੋਕੀ ਉਹਨੂੰ ਵੇਖਣ ਇਹ ਕੰਮ ਕਰਦੇ, ਸਾਨੂੰ ਆਣ ਕੇ ਗੱਲਾਂ ਕਰਨ, ਸਾਡਾ ਨੱਕ ਵਢਾਉਣ ਕਰਕੇ ਕੰਮ ਹੋਣ ਡਏ ਆ।
ਰਮਨ, ਨੱਕ ਤੇ ਚੱਲ ਜਿਹੜਾ ਵੱਢਿਆ ਜਾਣਾ ਵੱਢਿਆ ਜਾਣਾ, ਤੇ ਉਹਦਾ ਨਾ ਕੁਛ ਹੋਊਗਾ। ਕਿੱਦਾਂ ਦਾ ਕਾਰੋਬਾਰ ਛੱਡ ਕੇ ਤੇ ਜਾ ਕੇ ਇੱਥੇ ਦਿਹਾੜੀਆਂ ਕਰਨ ਡਿਆ।
ਸਵਾਦ ਤੇ ਤਾਂ ਹੀ ਜੇ ਪਿੰਡ ਗਿਆ ਸੀ, ਭਰਾ ਰੱਖਦੇ, ਚੱਲ ਪੈਲੀ ਨਾ ਦਿੰਦੇ, ਰਹਿਣ ਨੂੰ ਟਿਕਾਣਾ ਤੇ ਦਿੰਦੇ। ਉਹਨਾਂ ਦਾ ਕਮਰਾ ਵੀ ਨਾ ਦਿੱਤਾ ਇਹਨਾਂ ਨੂੰ ਰਹਿਣ ਨੂੰ, ਉਸੇ ਵੇਲੇ ਘਰੋਂ ਬਾਹਰ ਕੱਢਿਆ ਵੀ ਚਲੋ ਜਿੱਥੋਂ ਆਏ ਜੀ ਉੱਥੇ ਜਾਓ।
ਰਮਨ, ਉਹਨਾਂ ਨੇ ਇਹ ਸੋਚਿਆ ਸੀ ਵੀ ਕਿਤੇ ਸਾਡੀ ਜਾਇਦਾਦ ਦੇ ਵਿੱਚ ਇਹ ਹਿੱਸਾ ਨਾ ਲੈਂਦਾ ਫਿਰੇ ਮੁੜ ਕੇ।
ਇਹੋ ਹੀ ਤਾਂ ਗੱਲ ਵਾ।
ਤਾਂ ਹੀ ਤੇ ਉਹਨਾਂ ਭਜਾਇਆ ਇਹਨੂੰ।
ਚੱਲ ਤੁਸੀਂ ਹੁਣ ਉਹਦੇ ਬਾਰੇ ਨਾ ਸੋਚਿਆ ਕਰੋ, ਆਪਣਾ ਕੰਮ ਵੇਖੋ। ਉਹ ਗੱਲ ਜਿਹੜੀ ਆ ਨਾ ਦਿਲ ਚੋਂ ਕੱਢ ਦੋ, ਇਹ ਸੋਚੋ ਵੀ ਸਾਡੀ ਧੀ ਆ ਬਸ, ਸਾਡਾ ਨਹੀਂ ਹੀ ਪੁੱਤ ਹੈਗਾ।
ਫੇਰ ਮੈਂ ਇੱਕ ਗੱਲ ਸੋਚਦਾ ਵਾਂ ਵੀ ਝੋਨਾ ਲਾ ਲਈਏ, ਲੋਕਾਂ ਨੇ ਜਿਹੜੀਆਂ ਗੱਲਾਂ ਕਰਨੀਆਂ ਨਾ ਉਹ ਤਾਂ ਕਰਨੀਆਂ ਹੀ ਕਰਨੀਆਂ ਵਾ, ਤੇ ਝੋਨਾ ਕਾਹਨੂੰ ਲੇਟ ਕਰਨ ਡਿਆ ਵਾਂ।
ਮੈਂ ਤਾਂ ਤੁਹਾਨੂੰ ਕਿੱਦਾਂ ਦਾ ਕਿਹਾ ਵਾ ਵੀ ਝੋਨਾ ਲਾਓ, ਲਾਗੇ ਛਾਗੇ ਤਾਂ ਸਾਰਿਆਂ ਨੇ ਲਾ ਲਿਆ ਵਾ। ਜਦੋਂ ਮੈਂ ਲੋਕਾਂ ਦਾ ਝੋਨਾ ਲੱਗਾ ਵੇਹਨੀ ਆ ਨਾ, ਮੈਨੂੰ ਹੌਲ ਪੈਂਦੇ ਆ, ਸਾਡੀ ਪੈਲੀ ਖਾਲੀ ਪਈ ਆ। ਤਾਂ ਕੋਈ ਗੱਲ ਨਹੀਂ, ਗੱਲਾਂ ਦੀ ਕਿਹੜੀ ਗੱਲ ਵਾ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ। ਤੁਸੀਂ ਜਾਓ ਬੰਦਿਆਂ ਵੱਲ, ਪਾਣੀ ਛੱਡੋ ਤੇ ਕੱਦੂ ਕਰੋ। ਜਦੋਂ ਇਹ ਨਿੱਕਾ ਜਿਹਾ ਸੀ ਉਦੋਂ ਨਹੀਂ ਤੁਸੀਂ ਕੰਮ ਕਰਦੇ ਹੁੰਦੇ? ਸਾਰਾ ਕੰਮ ਆਪ ਹੀ ਕਰਦੇ ਹੁੰਦੇ ਸੀ।
ਉਹ ਚੱਲ ਰਮਨ, ਜਦੋਂ ਦੀ ਇਹਨੇ ਹੋਸ਼ ਸੰਭਾਲ ਲਈ ਹੈ ਨਾ, ਫਿਰ ਮੈਂ ਮੁੜ ਕੇ ਕੰਮ ਕੁੰਮ ਕੀਤਾ ਨਹੀਂ ਕਦੀ।
ਚੱਲ ਕੋਈ ਗੱਲ ਨਹੀਂ, ਚਾਹ ਬਣਾਵਾਂ ਤੁਹਾਡੇ ਲਈ? ਕੱਪ ਚਾਹ ਪੀਓ, ਫੇਰ ਬਾਹਰ ਦਾ ਕੰਮ ਵੇਖਿਓ ਹੁਣ।
ਚਲੋ ਇਦਾਂ ਹੀ ਕਰਦੇ ਹਾਂ।
ਮੈਂ ਲਿਆਉਂਦੀ ਚਾਹ ਤੁਹਾਡੇ ਵਾਸਤੇ, ਬਹੁਤ ਹੀ।
ਗੱਲ ਤੇ ਰਮਨ ਦੀ ਵੀ ਠੀਕ ਆ ਵੀ ਜੇ ਉਹਦੇ ਮਗਰ ਮੈਂ ਪਿਆ ਰਿਹਾ ਤੇ ਘਰ ਦਾ ਕੰਮ ਜਿਹੜਾ ਵਾ ਨਾ ਸਾਰਾ ਪਿੱਛੇ ਪੈ ਜਾਣਾ ਵਾ। ਲੋਕਾਂ ਨੇ ਝੋਨਾ ਲਾ ਲੈਣਾ ਵਾ ਤੇ ਝੋਨਾ ਸਾਡਾ ਇਕੱਲਿਆਂ ਦਾ ਰਹਿ ਗਿਆ, ਬਾਕੀ ਤਾਂ ਸਾਰੇ ਆਲੇ ਦੁਆਲੇ ਲਾ ਲਿਆ ਵਾ। ਜੇ ਲੋਕ ਗੱਲਾਂ ਵੀ ਕਰਨਗੇ, ਦੋ ਚਾਰ ਦਿਨ ਪੁੱਛਣਗੇ ਵੀ, ਤੇ ਆਪੇ ਹਟ ਜਾਣਗੇ। ਫਿਰ ਹੁਣ ਕੀ ਕਰਨਾ ਵਾ, ਜਦੋਂ ਆਪਣੀ ਅੜੀ ਤੇ ਅੜਿਆ ਵੀ ਮੈਂ ਜਾਣਾ ਹੀ ਨਹੀਂ, ਜਾਣਾ ਹੀ ਨਹੀਂ। ਹੁਣ ਦਿਹਾੜੀਆਂ ਕਰਨ ਡਿਆ ਵਾਂ ਇੱਥੇ ਚੰਗਾ ਭਲਾ ਕਾਰੋਬਾਰ ਛੱਡ ਕੇ। ਚੱਲ ਜੇ ਇਹ ਗਲਤ ਵਾ ਤੇ ਜੋਤ ਹੀ ਉਹਨੂੰ ਸਮਝਾਉਂਦੀ ਵੀ ਨਹੀਂ ਵੀ ਅਸੀਂ ਚਲੋ ਘਰ ਚੱਲਦੇ ਹਾਂ। ਉਹ ਵੀ ਉੱਦਾਂ ਦੀ ਹੋ ਗਈ ਆ। ਚੱਲ ਆਪੇ ਧੱਕੇ ਤੋੜੇ ਖਾਣਗੇ ਤੇ ਆ ਜਾਣਗੇ, ਫਿਰ ਮੈਂ ਹੁਣ ਕੀ ਕਰ ਸਕਦਾ।